ਸੋ ਅੱਗੇ ਵਧਦੇ ਹਾਂ, ਪਟਿਆਲਾ 'ਚ ਭਾਖੜਾ ਨਹਿਰ ਦੇ ਵਿੱਚ ਪਿਆ ਪਾੜ। ਪਿੰਡ ਰੌਂਗਲਾ ਕੋਲ ਭਾਖੜਾ ਨਹਿਰ ਦੇ ਵਿੱਚ ਪਾੜ ਪਿਆ। ਇੱਕ ਪਾਸਿਓਂ ਨਹਿਰ ਦੀ ਮਿੱਟੀ ਖਿਸਕ ਰਹੀ ਹੈ। ਸੋ ਦਰਜਨ ਭਰ ਦੇ ਕਰੀਬ ਪਿੰਡਾਂ ਤੇ ਖਤਰਾ ਮੰਡਰਾ ਰਿਹਾ ਹੈ। ਸੋ ਸਥਾਨਕ ਲੋਕ ਨਿਗਰਾਨੀ ਕਰ ਰਹੇ ਨੇ। ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵੀ ਜਾ ਕੇ ਮੌਕੇ ਦਾ ਜਾਇਜ਼ਾ ਲਿਆ ਹੈ। ਸੋ ਪਟਿਆਲਾ ਤੇ ਇੱਕ ਪਾਸਿਓਂ ਨਹਿਰ ਦਾ ਜਿਹੜਾ ਕਿ ਭਾਖੜਾ ਨਹਿਰ ਦੇ ਕੋਲ ਪਾੜ ਪਿਆ। ਸੋ ਪਟਿਆਲਾ ਦੇ ਵਿੱਚ ਸਥਾਨਕ ਲੋਕ ਇਸ ਦੀ ਨਿਗਰਾਨੀ ਕਰ ਰਹੇ ਨੇ। ਸੋ ਪਿੰਡ ਰੌਂਗਲਾ ਕੋਲ ਇਹ ਜਿਹੜਾ ਕਿ ਭਾਖੜਾ ਨਹਿਰ ਦੇ ਵਿੱਚ ਪਾੜ ਪਿਆ, ਜਿੱਥੇ ਕਿ ਪਿੰਡਾਂ ਦੇ ਲੋਕ ਨੇ ਨਿਗਰਾਨੀ ਕਰ ਰਹੇ ਨੇ, ਧਿਆਨ ਰੱਖ ਰਹੇ ਨੇ। ਸੋ ਡਾਕਟਰ ਬਲਬੀਰ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਵੀ ਇਸ ਸਥਿਤੀ ਦਾ ਜਾਇਜ਼ਾ ਲਿਆ ਗਿਆ। ਸੋ ਇੱਕ ਪਾਸਿਓਂ ਨਹਿਰ ਦੀ ਮਿੱਟੀ ਖਿਸਕ ਰਹੀ ਹੈ, ਜਿਸ ਕਰਕੇ ਲੋਕ ਪਰੇਸ਼ਾਨ ਨੇ ਤੇ ਦਰਜਨ ਭਰ ਦੇ ਕਰੀਬ ਪਿੰਡਾਂ ਤੇ ਖਤਰਾ ਮੰਡਰਾ ਰਿਹਾ ਹੈ।
ਪਿੰਡ ਹੈ ਜੀ?
ਮੇਰਾ ਪਿੰਡ ਜੱਸੋਵਾਲਾ ਜੀ।
ਜੀ।
ਇੱਥੇ ਗੁਰਦੁਆਰਾ ਸਾਹਿਬ ਗ੍ਰੰਥੀ ਡਿਊਟੀ ਨਿਭਾ ਰਿਹਾ ਮੈਂ ਜੀ।
ਜੀ, ਸੋ ਇਹ ਕੀ ਦਿੱਕਤ ਹੈ?
ਤੇ ਇਹ ਨਹਿਰ ਨੂੰ ਪਾੜ ਪੈ ਗਿਆ ਜੀ, ਕੱਲ੍ਹ ਦਾ ਤਕਰੀਬਨ ਗਿਆਰਾਂ ਕੁ ਵਜੇ ਪਾੜ ਪਿਆ ਜੀ, ਤੇ ਇਹਦਾ ਬਹੁਤ ਜ਼ਿਆਦਾ ਖਤਰਾ ਜੀ।
ਹੂੰ। ਜੀ। ਹੂੰ।
ਇਹ ਜੇ ਟੁੱਟ ਜਾਂਦੀ ਹੈ ਤਾਂ ਇੱਧਰ ਪਟਿਆਲੇ ਤੱਕ ਤਬਾਹ ਕਰ ਸਕਦੀ ਹੈ ਜੀ।
ਹੂੰ। ਸੋ ਲੱਗਦਾ ਕਿ ਕਿ ਇਹਦੀ ਰਿਪੇਅਰ ਹੋਣੀ ਚਾਹੀਦੀ ਸੀ ਟਾਈਮ?
ਰਿਪੇਅਰ ਜ਼ਰੂਰ ਹੋਣੀ ਚਾਹੀਦੀ ਇਹਦੀ ਜੀ।
ਹੂੰ।
ਬਹੁਤ ਗਲਤ ਪਿਆ ਜੀ, ਬਹੁਤ।
ਇਹ ਪਿੰਡ ਜੱਸੋਵਾਲਾ ਜੀ, ਰੌਂਗਲੇ ਦਾ ਪੁਲ ਹੈ ਜੀ।
ਪਹਿਲਾਂ ਰਾਤ ਡਾਕਟਰ ਬਲਬੀਰ ਜੀ ਵੀ ਆਏ ਸੀਗੇ,
ਹੂੰ।
ਇੱਥੇ ਝਾਲ ਪੈਂਦੀ ਹੈ ਜੀ, ਤੇ ਕੱਲ੍ਹ
ਪਰ ਕੋਈ ਇੰਨੀ ਹੋਈ ਨਹੀਂ ਰਾਤ ਦੀ ਸੁਣਵਾਈ। ਕੋਈ ਨਹਿਰ ਦਾ ਪਾਣੀ ਨਹੀਂ ਘਟਾਇਆ ਇਹਨਾਂ ਨੇ,
ਹੂੰ।
ਇੱਥੇ ਜਿਹੜਾ ਪਾੜ ਸੀਗਾ ਪੈ ਗਿਆ।
ਕੋਈ ਆ ਕੇ ਕਿਸੇ ਕੋਈ ਬੰਦੇ ਡਿਊਟੀ ਨਹੀਂ ਲਈ ਹੈਗੀ।
ਹੂੰ।
ਹੌਲੀ ਹੌਲੀ ਟੀਕਾਂ ਨੇ ਜਿਹੜੀ ਗਿਰਦੀਆਂ ਜਾ ਰਹੀਆਂ ਨੇ, ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ ਤੇਜ਼ ਹੈ।
ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਵੀ ਹੈ ਇਹ। ਉਹ ਪਹਿਲਾਂ ਉੱਧਰ ਠੀਕ ਕੀਤਾ ਸੀ, ਇੱਧਰ ਕੀਤਾ ਹੀ ਨਹੀਂ ਇਹਨਾਂ ਨੇ ਠੀਕ।
ਹੂੰ।
ਅਸੀਂ ਇਸ ਵੇਲੇ ਭਾਖੜਾ ਮੇਨ ਲਾਈਨ ਜਿਹੜਾ ਰੌਂਗਲਾ ਬ੍ਰਿਜ ਆ, ਰੌਂਗਲਾ ਪਿੰਡ ਆ ਜੀ, ਇੱਧਰ ਸਿੱਧੂਵਾਲ ਪਿੰਡ ਹੈ, ਨਾਲ ਲਚਕਾਣੀ ਪਿੰਡ ਹੈ, ਦੂਜੇ ਪਾਸੇ ਉਹਦੇ ਜੱਸੋਵਾਲ ਦੇ, ਬਿਲਕੁਲ ਜੱਸੋਵਾਲ ਦੇ ਨਾਲ ਔਰ ਸਿਉਣਾ ਤੇ ਲੰਗ ਦੇ ਇਹਨਾਂ ਦੇ ਵਿਚਾਲੇ ਜਿਹੜਾ ਰੌਂਗਲਾ ਦਾ ਬ੍ਰਿਜ ਆ, ਉੱਥੇ ਖੜੇ ਆ ਜੀ। ਅੱਜ ਮੈਨੂੰ ਸਵੇਰੇ ਕੋਈ ਦਸ ਕੁ ਵਜੇ ਦਵਿੰਦਰ ਜੀ ਦਾ ਫੋਨ ਆਇਆ ਸੀਗਾ ਕਿ ਜਿਹੜੀ ਭਾਖੜਾ ਹੈਗੀ ਉਹਦੇ ਚ ਇੱਕ ਨਾ ਖੱਡਾ ਪੈ ਗਿਆ ਤੇ ਉਹਦੇ ਚ ਖਾਰ ਪੈਣੀ ਸ਼ੁਰੂ ਹੋ ਗਈ ਤੇ ਜੇ ਉਹ ਟੁੱਟ ਗਈ ਤੇ ਤੁਸੀਂ ਸੋਚ ਸਕਦੇ ਹੋ ਵੀ ਜਿੰਨਾ ਪਾਣੀ ਹੈ ਇਹਦਾ ਨਾ ਜਿੱਧਰ ਸਾਰਾ ਜਿਹੜਾ ਹੈਗਾ, ਸਭ ਤੋਂ ਪਹਿਲਾਂ ਤਾਂ ਜੱਸੋਵਾਲ ਜੀ, ਕਈ ਪਿੰਡ ਔਰ ਸ਼ਹਿਰ ਦਾ ਜਿਹੜਾ ਪੋਰਸ਼ਨ ਹੈ ਡੁੱਬਣ ਦਾ ਖਤਰਾ ਹੈਗਾ। ਸੋ ਮੈਂ ਇਮੀਡੀਏਟਲੀ ਸਾਰੇ ਜਿੰਨੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਅਲਰਟ ਕਰਤਾ ਸੀਗਾ ਜੀ, ਭਾਖੜਾ ਮੇਨ ਲਾਈਨ ਨੂੰ ਸਾਰੇ ਉਹਨਾਂ ਦੇ ਚੀਫ ਇੰਜੀਨੀਅਰ, ਉਹਨਾਂ ਦੇ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋ ਗਈ ਜੀ ਔਰ ਉਹਨਾਂ ਨੇ ਸਾਰੀ ਜਿਹੜੀ ਐਮਰਜੈਂਸੀ ਪਲੈਨਿੰਗ ਸਾਰੀ ਕਰ ਲਈ ਹੈ। ਨਾਈਟ ਵਿਜਲ ਤੇ ਹੋਣਗੇ, ਚਾਰ ਬੰਦੇ ਇੱਥੇ ਰਹਿਣਗੇ, ਸਾਰੀ ਰਾਤ ਆਬਜ਼ਰਵ ਕਰਨਗੇ, ਮੈਨੂੰ ਅਪਡੇਟ ਕਰਨਗੇ, ਮੈਂ ਵੀ ਗੇੜਾ ਰੱਖੂੰਗਾ ਆਪਣਾ। ਚੁਣਿਆ ਹੋਇਆ ਪ੍ਰਤੀਨਿਧੀ ਮੇਰਾ ਮੇਰਾ ਫਰਜ਼ ਬਣਦਾ ਇਹ ਜੀ ਤੇ ਮੇਰੇ ਲੋਕਾਂ ਤੇ ਕੋਈ ਖਤਰਾ ਹੈ, ਉਹਨਾਂ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਹੈ ਤੇ ਰਾਤ ਨੂੰ ਸੌ ਨਾ ਸਕਣ, ਇਹ ਨਹੀਂ ਹੋਏਗਾ ਜੀ। ਤੇ ਰਾਤ ਨੂੰ ਜਾਗਣ ਦੀ ਲੋੜ ਪੈਗੀ ਤਾਂ ਮੈਂ ਜਾਗੂੰਗਾ ਔਰ ਮੈਂ ਲੋਕਾਂ ਨੂੰ ਅਸ਼ੋਰ ਕਰਦਾ ਕਿ ਤੁਸੀਂ ਚੈਨ ਦੀ ਨੀਂਦ ਸੌ, ਮੈਂ ਇੱਥੇ ਹੀ ਹਾਂ ਜੀ।